ਸੁਖੋ ਟਲ ਗੁਰ ਸੇਵਿਐ ਅਹਨਿਸ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝੱਟੀਐ ਤੁਧ ਡਿਠੇ ਸੱਚੇ ਬਾਤਿ ਸ਼ਾ ਮਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਬਾਤਿ ਸ਼ਾ ਸਿਰਸਾਂ ਦਾ ਸੋ ਜਿਸ ਪਾਸ ਬਹਿਠਿਓ ਸੋਹੀਐ ਸਭਨਾ ਦਾ ਵੀਸਾ ਸਜਣ ਸਚਾ ਪਾਤਸ਼ਾਹ ਸਿਰਸ਼ੋ ਹਉਦੈ ਸੋ ਜਿਸ ਪਾਸ ਬਹਿਠਿਓ ਸਭਨਾਂ ਦਾ ਇਹ ਸ ਰਾਗ ਸੂਹੀ ਮਹੱਲਾ ਤੀਜਾ ਘਰ ਦਸਵਾ so ਸਦਾ ਸਲਾਹੀਏ ਸੱਚੇ ਪਰਵਾਹ ਰਹਾ ਦੁਨਿਆਵੀ ਦੋਸਤੀ ਮਨਮੁਖ ਦਜਮਰਨ ਜਮਪੁਰ ਬੱਦੇ ਮਾਰੀਐ ਵਿਲਨ ਲਹਨ ਗੁਰਮੁਖ ਜਨਮ ਸਕਾਰਥ ਸਚ ਸਬਦ ਲਗਨ ਆਤਮ ਰਾਮ ਪੁਰਗਾਸਿਆ ਸਹਿਜ ਸੁਖ ਰਹਿਣ ਗੁਰ ਕਾ ਸ਼ਬਦ ਵਿਸਾਰਿਆ ਦੁਜੈ ਭਾਇ ਰਚਨ ਤਿਸਨਾ ਭੁਖ ਨ ਉੱਤਰੈ ਅਨੰਦਿਨ ਜਲਤ ਫਿਰਨ दुष्ट ਨਾਲ ਦੋਸਤੀ ਨਾਲ ਸੰਤਾਂ ਵੈਰ ਕਰਨ ਆਪ ਡੁੱਬੇ ਕੁਟੰਬ ਸਿਉ ਸਗਲੇ ਕੁੱਲ ਡੋਬਨ ਨਿੰਦਾ ਭਲੀ ਕਿਸੈ ਕੀ ਨਾਹੀ ਮਨ ਮੁਖ ਮੁਗਦ ਕਰਨ ਮੋਹ ਕਾਲੇ ਤਿਨ ਨਿੰਦ ਕਾ ਨਰਕੇ ਘੋਰ ਪਵਨ ਇਹ ਮਨ ਜੈਸਾ ਸੇਵਹਿ ਤੈਸਾ ਹੋਵਹਿ ਤੇਹ ਕਰਮ ਕਮਾਹੇ ਬੀਜ ਆਪੇ ਹੀ ਖਾਵਣਾ ਕਹਿਣਾ ਕਿਸੂ ਨ ਜਾਏ ਮਹਾਪੁਰਖਾ ਕਾ ਬੋਲਣਾ ਹੋਵੇ ਕਿ ਤੈ ਪਰਥਾਏ ਓਏ ਅੰਮ੍ਰਿਤ ਭਰੇ ਭਰਪੂਰ ਹੈ ਉਨ ਤਿਲਨਾਤ ਮਾਇ ਗੁਣਕਾਰੀ ਗੁਣ ਸੰਗਰੇ ਹਵਰਾ ਉਪਦੇਸੀਨ ਸੇਵਡ ਭੌਗੀ ਜੇ ਉਨ ਨਾਮ ਮਿਲ ਰਹੇ ਅਨ ਦਿਨ ਨਾਮ ਲਐਨ ਦੇ ਸਿਰ ਜੁਕ ਸੰਭਾਹੇ ਜਿਨ ਉਪਾਈ ਮੇਦਨੀ ਏਕੋ ਹੈ ਦਾਤਾਰ ਸਚੈ ਆਪ ਧਣੀ ਸੋ ਸਚ تیرੈ ਨਾਲ ਹੈ ਗੁਰਮੁਖ ਨਦਰ ਨਿਹਾਲ ਅਪੇ ਬਖਸ਼ੇ ਮੇਲ ਲਏ ਸੋ ਪ੍ਰਭ ਸਦਾ ਸੰਭਾਲ ਮਨ ਮੈਲਾ ਸਚ ਨਿਰਮਲਾ ਕਿਉ ਕਰ ਮਿਲਿਆ ਜਾਏ ਪ੍ਰਭ ਮੇਲੇ ਤਾਂ ਮਿਲ ਰਹੇ ਹਮੇ ਸ਼ਬਦ ਜਲਾਏ ਸੋ ਸੋ ਸੱਚਾ ਵੀਸਰੈ ਤ੍ਰਿਗ ਜੀਵਨ ਸੰਸਾਰ ਨਦਰ ਕਰੇ ਨਾ ਵੀਸਰੈ ਗੁਰਮਤੀ ਵਿਚਾਰ ਸਤਗੁਰ ਮੇਲੇ ਤਾਂ ਮਿਲ ਰਹਾ ਸਾਚ ਰਖਾਂ ਉਰਤਾਰ ਮਿਲਿਆ ਹੋਏ ਨਾ ਵਿਛੋੜੈ ਗੁਰ ਕਾ ਹੀਤ ਪਿਆਰ ਪਿਰਸਾ ਲਾਹੀ ਆਪਣਾ ਗੁਰ ਕਾ ਸ਼ਬਦ ਵਿਚਾਰ ਮਿਲ ਪ੍ਰੀਤਿ ਸੁਖ ਪਾਇਆ ਸੋ ਭਵੰਤੀ ਨਾਰ ਮਨ ਮੁਖ ਮਨ ਨਾ ਭਿਜਾਈ ਅਤ ਮੈੜੇ ਚਿੱਤ ਕਠੋਰ ਸਪ ਦੁੱਧ ਪੀ ਆਈ ਐ ਅੰਦਰ ਵਿਸ ਨਿਕੋਰ ਆਪ ਕਰੀ ਕਿਸ ਔਖੀ ਐ ਆਪੇ ਬਖਸ਼ਣ ਹਾਰ ਗੁਰ ਸ਼ਬਦੀ ਮੈ ਅਲੀ ਉੱਤਰੈ ਤਾ ਸਚ ਬਣਿਆ ਸੀ ਗਾਰ ਸਚਾ ਸਾਹ ਸੱਚੇ ਵਣਜਾਰੇ ਓਥੇ ਕੂੜੇ ਨਾ ਟਿਕਨ ਓਨਾਂ ਸਚ ਨਾ ਭਾਵਈ ਦੁਖ ਹੀ ਮੋਹੇ ਪਚੰਨ ਹਮੇ ਮੇਲਾ ਜਗ ਫਿਰੈ ਮਰ ਜੰਮੈ ਵਾਰੂ ਵਾਰ ਪਏ ਕਿਰਤ ਕਮਾਵਣਾ ਕੋਏ ਨ ਮੀਟਣ ਹਾਰ ਸੰਤਾਂ ਸੰਗਤ ਮਿਲ ਰਹਿ ਤਾ ਸੱਚ ਲਗੇ ਪਿਆਰ ਸਚ ਸਲਾਹੀ ਸਚ ਮਨ ਦਰ ਸਚ ਸਚਿਆਰ ਗੁਰ ਪੂਰੈ ਪੂਰੀ ਮਤ ਹੈ ਐਹ ਨਿਸਨਾਮ ਧਿਆਏ ਹਉ ਮੇ ਮੇਰਾ ਵੱਡ ਰੋਗ ਹੈ ਇੱਚੋਂ ਠਾਕ ਰਹਾਏ ਗੁਰਸਾਹੀ ਆਪਣਾ ਨਿਵ ਨਿਵ ਲੋਗਾ ਪਾਏ ਤਨ ਮਨ ਸੋ ਪੀ ਆਗੈ ਧਰੀ ਵਿਚੋਂ ਆਪ ਗਵਾਏ ਖਿੰਚੋ ਤਾਣ ਵੀ ਗੁੱਚੀਐ ਏਕ ਸਿ ਸਿਉ ਲਿਵ ਲਾਏ ਹਉ ਮੇ ਮੇਰੋ ਛੱਡ ਤੂੰ ਤੋਂ ਸੱਚ ਰਹੇ ਸਮਾਈ ਸਤਿਗੁਰ ਨੂੰ ਮਿਲੇ ਸੇ ਪਾਏ ਰਾ ਸੱਚਾ ਸ਼ਬਦ ਲਗਨ ਸੱਚ ਮਿਲੇ ਸੇ ਨਾ ਵਿਛੜਹਿ ਦਰ ਸੱਚ ਦਿਸਨ ਸੇ ਪਾਈ ਸੇ ਸਜਣਾ ਜੋ ਸੱਚੋ ਸੇਵਨ अवगुण विकर्ण पलरन गुण की साज करन गुण की साज सुख उपजे सच्ची भगत करें सच बणजह गुरु शब्द सों लाहा नाम लएन ਸੁਜਨ ਰੂਪਾ ਪਾਪ ਕਰ ਕਰ ਸੰਜੀਐ ਚੱਲੇ ਨ ਚਲਦਿਆਂ ਨਾਲ ਏਡ ਨਾਵੇਂ ਨਾਲ ਨ ਚੱਲਸੀ ਸਭ ਮੁਠੀ ਜਮ ਕਾਲ ਮਨ ਕਾ ਤੋ ਸਹਰ ਨਾਮ ਹੈ ਹਿਰਦੈ ਰੱਖੋ ਸੰਭਾਲ ਇਹ ਖਰਚ ਅਖੋਟ ਹੈ ਗੁਰਮੁਖ ਨਿਭਹਿ ਨਾਲ ਇਹ ਮਨ ਮੂਲੋਂ ਭੁੱਲਿਆ ਜਸਹ ਪਤ ਗਵਾਈ ਇਹ ਮੋਹ ਇਹ ਜਗ ਮੋਹ ਦੂਜਾ ਵਿਆਪਿਆ ਗੁਰਮਤੀ ਸੱਚ ਧਿਆਏ ਹਰ ਕੀ ਕੀਮਤ ਨਾ ਪਵੈ ਹਰ ਜਸ ਲਿਖਣ ਨ ਜਾਏ ਗੁਰ ਕੈ ਸ਼ਬਦ ਮਨ ਤਨ ਰਪੈ ਹਰਿ ਸਿਉ ਰਹੈ ਸਮਾਈ ਸੋ ਸਹੁ ਮੇਰਾ ਰੰਗ ਲਾ ਰੰਗੇ ਸਹਿਜ ਸੁਭਾਏ ਕਾਮਣ ਰੰਗ ਤਾਂ ਚੜੈ ਜਾ ਫਿਰ ਕੈ ਅੰਕ ਸਮਾਏ ਜਿਹੀ ਵਿਸ਼ੁੰਨੇ ਭੀ ਮਿਲਨ ਜੋ ਸਤਗੁਰ ਸੇਵਨ ਅੰਤਰ ਨਵ ਨਿਦ ਨਾਮ ਹੈ ਖਾਨ ਖਰਚ ਨਾ ਨਿਖਟਾਈ ਹਰ ਗੁਣ ਸਹਿਜ ਰਵਨ ਨਾ ਓਏ ਜਨਮ ਹੈ ਨਾ ਮਰ へ ਨਾਏ ਦੁਖ ਸਹੰ ਗੁਰ ਰੌਖੇ ਸੇ ਉੱਭਰੇ ਹਰਿ ਸਿਉ ਕੇਲ ਕਰਨ ਸੱਜਣ ਮਿਲੇ ਨਾ ਵਿਛੋੜੈ ਜੇ ਅਨ ਦਿਨ ਮਿਲੇ ਰਹਿਨ ਇਸ ਜਗ ਮੇ ਵਿਰਲੇ ਜਾਣੀਐ ਨਾਨਕ ਸੱਚ ਲਹੰ ਸੱਜਣ ਮਿਲੇ ਨਾ ਵਿਛੜਹਿ ਜੇ ਅਨ ਦਿਨ ਮਿਲੇ ਰਹਿੰ ਇਸ ਜਗ ਮਹਿ ਵਿਰਲੇ ਜਾਣੀਐ نانک سچ لاہ گرو جی کا خالصہ واہ گرو جی کی فتح راگ سوی ਲਾਤੀਜਾ ਘਰ ਦਸਵਾ ਇਕ ਓਅੰਕਾਰ ਸਤਗੁਰ ਪ੍ਰਸਾਦੁ ਦੁਨੀਆ ਨਾਲ ਸਾ ਲਾਹੇ ਜੋ ਮਰਵੰਝ ਸੀ ਲੋਕਾ ਨਾਲ ਸਾ ਲਾਹੇ ਜੋ ਮਰ ਖਾਕ ਥੀ